ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਮਾਮੀ ਨੱਚੇ, ਜੜਾ ਬੋਲੀਆਂ ਪਾਵੇ ਭੂਆ ਭੂਆ ਅਲੀ ਲਾਵੇ, ਭੂਆ ਅਲੀ ਲਾ, ਭੂਆ ਅਲੀ ਲਾਵੇ। ਜੀਜਾ ਤੇਰੀ ਮਾਂ ਨੂੰ ਵੇਖ ਹੀਰੋ ਹੁੰਦਾ ਲੈਣਾ, ਜੀਜਾ ਤੇਰੀ ਮਾਂ ਨੂੰ ਵੇਖ ਹੀਰੋ ਹੁੰਦਾ ਲੈਣਾ। ਬੜਾ ਹੀ ਦਿਲ ਲੋਚਦਾ, ਬਸ ਇੱਕੋ ਹੀ ਤੂਤਾ ਲੈਣਾ। ਬੜਾ ਹੀ ਦਿਲ ਲੋਚਦਾ, ਬਸ ਇੱਕੋ ਹੀ ਤੂਤਾ ਲੈਣਾ। ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਮਾਮੀ ਨੱਚੇ, ਜੜਾ ਬੋਲੀਆਂ ਪਾਵੇ ਭੂਆ ਭੂਆ ਅਲੀ ਲਾਵੇ, ਭੂਆ ਅਲੀ ਲਾ, ਭੂਆ ਅਲੀ।
ਵਾਹ ਵੀ ਵਾਹ! ਜਿਵੇਂ ਕਹਿੰਦੇ ਨੇ ਕਿ ਬੱਚੇ ਰੱਬ ਰੂਪ ਹੁੰਦੇ ਨੇ, ਬੱਚੇ ਮਨ ਕੇ ਸੱਚੇ, ਸੋ ਗੱਲ ਸਹੀ ਹੈ। ਇਹ ਬੱਚੀ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ ਦੋਸਤੋ। ਇਹਦੀ ਕਿੰਨੀ ਪਿਆਰੀ ਮਿੱਠੀ ਜਿਹੀ ਆਵਾਜ਼ ਔਰ ਛੋਟੀ ਜਿਹੀ ਬੱਚੀ ਕਿੰਨਾ ਵਧੀਆ ਬੋਲੀਆਂ ਪਾ ਰਹੀ ਹੈ, ਕਿੰਨੇ ਖੂਬਸੂਰਤ ਅੰਦਾਜ਼ ਦੇ ਵਿੱਚ, ਕਿੰਨੀ ਵਧੀਆ ਕਹਿੰਦੀ ਜੀਜਾ ਤੇਰੀ ਮਾਂ ਨੂੰ ਵੇਚ ਕੇ ਮੋਟਰਸਾਈਕਲ ਲੈਣਾ। ਬੜਾ ਹਾਸਾ ਆਇਆ ਵੇਖ ਕੇ ਤੇ ਇਸ ਬੱਚੀ ਦੀ ਇਸ ਇਹਨਾਂ ਬੋਲੀਆਂ ਤੋਂ, ਇਹਦੇ ਡਾਂਸ ਤੋਂ, ਇਹਦੀ ਪਿਆਰੀ ਜਿਹੀ ਮਿੱਠੀ ਜਿਹੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ ਮੈਂ ਕਿਹਾ ਕਿ ਆਪਾਂ ਨੂੰ ਇਸੇ ਤੇ ਇਸ ਦੀ ਵੀਡੀਓ ਤੇ, ਇਸ ਬੱਚੀ ਦੀ ਵੀਡੀਓ ਤੇ ਰਿਐਕਸ਼ਨ ਜ਼ਰੂਰ ਦੇਣਾ ਚਾਹੀਦਾ। ਸੋ ਦੋਸਤ, ਬੱਚੇ ਦਾ ਮਨ ਪਾਕ ਸਾਫ਼ ਹੁੰਦਾ ਹੈ, ਮਨ ਵਿੱਚ ਕੋਈ ਗੰਦਗੀ ਨਹੀਂ ਹੁੰਦੀ, ਰੱਬ ਰੂਪ ਹੁੰਦੇ ਨੇ ਬੱਚੇ। ਸੋ ਇਹ ਐਕਟੀਵਿਟੀ ਜਿਹੜੀ ਹੈ ਅੱਜ ਕੱਲ੍ਹ ਦੇ ਨਵੀਂ ਪੀੜ੍ਹੀ ਦੇ ਬੱਚਿਆਂ 'ਚ ਹੈ, ਪੁਰਾਣੀ ਪੀੜ੍ਹੀ ਦੇ ਬੱਚਿਆਂ ਦੇ ਵਿੱਚ ਨਹੀਂ ਸੀ ਹੈਗੀ। ਉਹ ਸੁਸਤ ਹੁੰਦੇ ਸੀਗੇ, ਇੱਥੋਂ ਤੱਕ ਕਿ ਰੋਟੀਆਂ ਦਾ ਖਾਜਾ ਜਿਵੇਂ ਕਹਿ ਲਓ, ਉਹਨਾਂ ਨੂੰ ਇੰਨੀ ਸੋਝੀ ਨਹੀਂ ਸੀ ਹੁੰਦੀ ਵੀ ਕਿੱਦਾਂ ਨੱਚਣਾ ਟੱਪਣਾ ਔਰ ਕਿੱਦਾਂ ਮਾਂ ਪਿਓ ਦੀ ਦੱਸੀ ਗੱਲ ਨੂੰ ਫਾਲੋ ਕਰਨਾ ਹੈ ਔਰ ਕਿੱਦਾਂ ਐਕਟ ਕਰਨਾ ਹੈ। ਅੱਜ ਕੱਲ੍ਹ ਦੀ ਪੀੜ੍ਹੀ ਭਾਈ ਬਹੁਤ ਅੱਗੇ ਹੈ, ਬਹੁਤ ਹੀ ਅੱਗੇ ਹੈ। ਸੋ ਇਹ ਬਹੁਤ ਪਿਆਰੀ ਜਿਹੀ ਬੱਚੀ ਹੈ, ਇਹ ਇਹਦੀ ਇੰਨੀ ਸੋਹਣੀ ਆਵਾਜ਼ ਔਰ ਇੰਨਾ ਵਧੀਆ ਇਹਨੇ ਐਕਟ ਕਰਿਆ। ਔਰ ਖਾਸ ਕਰਕੇ ਆਹ ਜਿਹੜੀ ਲਾਈਨ, ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਸੋ ਬੋਲੀ ਪੁਰਾਣੀ ਹੈ, ਹੀਰੋ ਹਾਂਡਾ ਦਾ ਰਿਵਾਜ ਚਲਾ ਗਿਆ, ਪਰ ਇਹ ਇਹਦੇ ਮੂੰਹ ਚੋਂ ਨਿਕਲੀ ਹੋਈ ਬੋਲੀ ਨੇ ਹੀਰੋ ਹਾਂਡਾ ਨੂੰ ਫਿਰ ਜਵਾਨ ਕਰਤਾ, ਫਿਰ ਤਰੋਤਾਜ਼ਾ ਕਰਤਾ। ਤੇ ਬਾਕੀ ਭਾਈ ਜਿਹੜੇ ਜੀਜੇ ਨੇ, ਜੀਜੇ ਉਹ ਸਾਵਧਾਨ ਹੋ ਜਾਓ, ਜਿਹੜੀਆਂ ਨਿੱਕੀਆਂ ਨਿੱਕੀਆਂ ਸਾਲੀਆਂ ਨੇ ਇਹਨਾਂ ਤੋਂ ਆਪਣੀਆਂ ਮਾਵਾਂ ਨੂੰ ਬਚਾ ਕੇ ਰੱਖਿਓ, ਆਪਣੀਆਂ ਇਹਨਾਂ ਤੋਂ ਬਚਾ ਲਿਆ ਜੇ, ਇਹਨਾਂ ਨੇ ਤੁਹਾਡੀਆਂ ਮਾਵਾਂ ਵੇਚ ਦੇਣੀਆਂ ਨੇ ਹੁਣ। ਇਹਨਾਂ ਨੇ ਕੋਈ ਹਿਸਾਬ ਨਹੀਂ ਜੇ ਲਾਉਣਾ, ਮਹਿੰਗੀ ਸਸਤੀ ਕੋਈ ਚੱਕਰ ਨਹੀਂ, ਬੋਲੀ ਲੱਗ ਜਾਣੀ ਹੈ ਇੱਦਾਂ ਹੀ। ਕਿਤੇ ਸੋਚੋ ਵੀ ਲੱਖਾਂ 'ਚ ਬੋਲੀ ਪਊਗੀ ਜਾਂ ਇਹਨਾਂ ਨੇ ਤੇ ਹੀਰੋ ਹਾਂਡਾ ਦੀ ਕੀਮਤ ਵਸੂਲਣੀ ਹੈ, ਪੰਜਾਹ ਹਜ਼ਾਰ ਮਿਲ ਜੇ, ਸੱਠ ਮਿਲ ਜੇ, ਸੱਤਰ ਮਿਲ ਜੇ, ਜਿੰਨਾ ਕੁ ਤੁਹਾਡੀ ਜੀਜਿਓ, ਭਾਵੇਂ ਤੁਹਾਡੀ ਮਾਂ ਲੱਖਾਂ ਦੀ ਹੋਵੇ ਭਾਵੇਂ ਕਰੋੜਾਂ ਦੀ ਹੋਵੇ, ਆਹ ਨਿੱਕੀਆਂ ਜਿਹੀਆਂ ਸਾਲੀਆਂ ਨੇ ਇਹ ਤਾਂ ਵੇਚ ਦੇਣੀ ਆ ਤੁਹਾਡੀ ਮਾਂ। ਅਤੇ ਆਪਣੀ ਮਾਂ ਨੂੰ ਜਦੋਂ ਵੀ ਕਿਤੇ ਇਹ ਛੋਟੀ ਜਿਹੀ ਸਾਲੀ, ਛੋਟੀ ਜਿਹੀ ਪਿਆਰੀ ਬੱਚੀ, ਕਿਸੇ ਦੀ ਵੀ ਧੀ ਭੈਣ ਜਦੋਂ ਤੁਹਾਡੇ ਘਰ ਘੁੰਮਣ ਮਿਲਣ ਜਾਂ ਜਾਵੇ ਤਾਂ ਇਹ ਸਮਝਿਓ ਕਿ ਦੋ ਦਿਨ ਮਾਂ ਨੂੰ ਗਾਂਹ ਚਿੱਕ ਦਿਆ ਜੇ, ਕੋਈ ਪਤਾ ਨਹੀਂ ਕਿਤੇ ਸੌਦਾ ਨਾ ਕਰ ਆਵੇ ਮਾਂ ਦਾ।
ਸੋ ਇਹ ਪੰਜਾਬੀਆਂ ਦੇ ਵਿੱਚ ਖਾਸੀਅਤ ਹੈ ਕਿ ਇਹ ਇਹੋ ਜਿਹੇ ਰਿਸ਼ਤਿਆਂ ਨੂੰ ਟਾਰਗੇਟ ਕਰਦੇ ਨੇ। ਜੀਜਾ ਸਾਲੀ ਹੋਈ ਹਨਾ, ਦਿਓਰ ਭਾਬੀ ਦੇ ਰਿਸ਼ਤੇ ਹੋਏ, ਨੂੰਹ ਸੱਸ ਦੀ ਰੋਕ ਟੋਕ ਝੋਕ। ਸੋ ਇਹ ਚੀਜ਼ਾਂ ਜਿਹੜੀਆਂ ਨੇ ਵਿਆਹਾਂ ਸ਼ਾਦੀਆਂ ਤੇ ਵੀ ਇਹਨਾਂ ਤੇ ਵੱਧ ਤੋਂ ਵੱਧ ਬੋਲੀਆਂ ਪਾਈਆਂ ਜਾਂਦੀਆਂ ਨੇ, ਵੱਧ ਤੋਂ ਵੱਧ ਤੰਜ ਕੱਸੇ ਜਾਂਦੇ ਨੇ, ਵੱਧ ਤੋਂ ਵੱਧ ਹਾਸਾ ਮਖੌਲ ਕੀਤਾ ਜਾਂਦਾ ਹੈ। ਸੋ ਇਹੀ ਪੰਜਾਬੀਆਂ ਦੀ ਖਾਸੀਅਤ ਹੈ ਕਿ ਇਹ ਮਤਲਬ ਕਿਸੇ ਵੀ ਹਾਲਾਤ ਦੇ ਵਿੱਚ ਖੁਸ਼ ਰਹਿੰਦੇ ਨੇ। ਇਹ ਬੋਲੀ ਬਣਾਉਣ ਲੱਗਿਆਂ ਵੀ ਦੋ ਮਿੰਟ ਲਾਉਂਦੇ ਨੇ ਔਰ ਬਣਾਉਣੀ ਕਿਹਦੇ ਤੇ ਹੈ ਇਹ ਵੀ ਇਹਨਾਂ ਨੂੰ ਸਾਰਾ ਪਤਾ ਹੈ। ਸੋ ਦੋਸਤੋ ਇਹ ਜਿਹੜੀ ਬੱਚੀ ਹੈ, ਬੱਚੀ ਦਾ ਜਿਹੜਾ ਐਕਟ ਹੈ ਔਰ ਇਹ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਔਰ ਉਮੀਦ ਕਰਦਾ ਕਿ ਤੁਹਾਨੂੰ ਵੀ ਬਹੁਤ ਪਿਆਰੀ ਲੱਗੀ ਹੋਊਗੀ। ਤੇ ਜੇ ਵੀਡੀਓ ਇਹਦੀ ਚੰਗੀ ਲੱਗ ਰਹੀ ਹੈ ਤੁਹਾਨੂੰ, ਇਹਦੀਆਂ ਬੋਲੀਆਂ ਪਿਆਰੀ ਜੀ ਬੱਚੀ ਦੀਆਂ ਵਧੀਆ ਲੱਗ ਰਹੀਆਂ ਨੇ, ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਤਾਂ ਜ਼ਰੂਰ ਹੀ ਕਰਿਓ। ਵੀਡੀਓ ਚੰਗੀ ਲੱਗੀ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਦੋਸਤੋ। ਇਹੋ ਜਿਹੀਆਂ ਵੀਡੀਓ ਆਪਣੇ ਬੱਲੇ ਬੱਲੇ ਵਲੌਗ ਤੇ ਚੈਨਲ ਤੇ ਆਉਂਦੀਆਂ ਨੇ। ਔਰ ਆ ਨਿੱਕੀ ਜੀ ਧੀ ਰਾਣੀ, ਨਿੱਕੀ ਜੀ ਬੇਟੀਆ, ਨਿੱਕੀ ਜੀ ਨੰਨੀ ਮੁੰਨੀ ਕੁੜੀ, ਇਹ ਵੀ ਬੱਲੇ ਬੱਲੇ ਬਲੌਗ ਤੇ ਬੱਲੇ ਬੱਲੇ ਕਰਾਈ ਜਾਂਦੀ ਹੈ। ਔਰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਇਹਦੇ ਥੱਲੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਔਰ ਬੱਲੇ ਬੱਲੇ ਜ਼ਰੂਰ ਲਿਖਿਓ। ਧੰਨਵਾਦ ਸਭ ਦਾ।